ਸੱਚ ਦਾ ਸਾਇਆ। ਜੇ ਇਹ ਤੂੰ ਰਾਜ ਨਾ ਛੱਡਿਆ ਤਾਂ ਮੈਂ ਤੈਨੂੰ ਖਤਮ ਕਰ ਦਿਆਂਗਾ। ਬਹੁਤ ਸਮਾਂ ਪਹਿਲਾਂ ਦੀ ਗੱਲ ਹੈ, ਇੱਕ ਰਾਜਾ ਹੁੰਦਾ ਸੀ। ਉਹਦਾ ਰਾਜ ਦੂਰ ਤੱਕ ਫੈਲਿਆ ਹੋਇਆ ਸੀ ਅਤੇ ਬਹੁਤ ਬਲਵਾਨ ਰਾਜਾ ਸੀ। ਉਹਦੀ ਦੂਰ ਦੂਰ ਤੱਕ ਪਹੁੰਚ ਸੀ। ਹਰ ਇੱਕ ਉਹਨੂੰ ਮੰਨਦਾ ਸੀ ਅਤੇ ਸੂਰਬੀਰ ਵੀ ਬਹੁਤ ਸੀ, ਵੱਡਾ ਸੀ। ਤਾਂ ਇੱਕ ਦਿਨ ਕੀ ਹੁੰਦਾ, ਰਾਜਾ ਰਾਤ ਨੂੰ ਆਪਣੇ ਰਾਜ ਮਹਿਲ ਦੇ ਵਿੱਚੋਂ ਉੱਠਦਾ, ਪਾਣੀ ਪੀਂਦਾ। ਪਾਣੀ ਪੀਣ ਦੇ ਲਈ ਜਦੋਂ ਹੀ ਉਹ ਪਾਣੀ ਦੇ ਨੇੜੇ ਬਰਤਨ ਜਿਹੜਾ ਪਿਆ ਹੁੰਦਾ ਉਹਦੇ ਕੋਲ ਜਾਂਦਾ, ਤਾਂ ਇੱਕ ਉਹਨੂੰ ਆਵਾਜ਼ ਸੁਣਾਈ ਦਿੰਦੀ ਹੈ ਕਿ ਇਹ ਰਾਜ ਮੇਰਾ ਹੈ, ਇਹਨੂੰ ਤੂੰ ਛੱਡ ਕੇ ਜਾ, ਨਹੀਂ ਤਾਂ ਮੈਂ ਤੈਨੂੰ ਖਤਮ ਕਰ ਦਿਆਂਗਾ। ਤਾਂ ਰਾਜਾ ਪਿੱਛੇ ਦੇਖਦਾ ਤਾਂ ਉਹਨੂੰ ਕੁਛ ਵੀ ਦਿਖਾਈ ਨਹੀਂ ਦਿੰਦਾ ਅਤੇ ਪਰ ਰਾਜਾ ਡਰ ਬਹੁਤ ਜਾਂਦਾ, ਕਿਉਂਕਿ ਉਹਨੂੰ ਅਚਾਨਕ ਇਹ ਆਵਾਜ਼ ਸੁਣਾਈ ਦਿੰਦੀ ਹੈ ਅਤੇ ਪਹਿਲਾਂ ਕਦੇ ਇਹ ਚੀਜ਼ ਨਹੀਂ ਹੋਈ ਹੁੰਦੀ। ਤਾਂ ਇਹ ਸੁਣ ਕੇ ਰਾਜਾ ਆਪਣੇ ਜਿਹੜੇ ਮਹਿਲ ਵਿੱਚ ਚੌਂਕੀਦਾਰ ਹੁੰਦੇ ਆ, ਦਰਬਾਰ ਦੇ ਸਾਹਮਣੇ ਸੈਨਾਪਤੀ ਖੜ੍ਹੇ ਹੁੰਦੇ ਆ, ਉਹਨਾਂ ਨੂੰ ਆਵਾਜ਼ ਦਿੰਦਾ। ਉਹ ਕੋਲ ਆਉਂਦੇ ਆ, ਉਹਨਾਂ ਨੂੰ ਆਪਣੀ ਨਾਲ ਜਿਹੜੀ ਘਟਨਾ ਵਾਪਰੀ ਹੁੰਦੀ ਹੈ ਉਹ ਸਾਰੀ ਦੱਸਦਾ। ਪਰ ਉਹ ਕਹਿੰਦੇ ਵੀ ਸਾਨੂੰ ਤਾਂ ਕੁਝ ਵੀ ਦਿਖਾਈ ਨਹੀਂ ਦਿੱਤਾ, ਸਾਨੂੰ ਤਾਂ ਕੋਈ ਚੀਜ਼ ਸੁਣੀ ਨਹੀਂ ਇਹੋ ਜਿਹੀ ਆਵਾਜ਼। ਅਤੇ ਰਾਜਾ ਡਰ ਜਾਂਦਾ, ਡਰ ਕੇ ਵਾਪਸ ਜਾ ਕੇ ਆਪਣੇ ਰਾਜ ਮਹਿਲ ਦੇ ਵਿੱਚ ਆਪਣੇ ਬਿਸਤਰੇ ਦੇ ਵਿੱਚ ਪੈ ਜਾਂਦਾ। ਤਾਂ ਥੋੜ੍ਹੀ ਦੇਰ ਬਾਅਦ ਹੋਰ ਉਸ ਨੂੰ ਡਰਾਵਣੀਆਂ ਆਵਾਜ਼ਾਂ ਅਤੇ ਕੰਧਾਂ ਦੇ ਉੱਤੋਂ ਖੂਨ ਸਿੰਮਣਾ ਅਤੇ ਹੋਰ ਇਹੋ ਜਿਹਾ ਬਹੁਤ ਕੁਝ ਦਿਖਾਈ ਦੇਣ ਲੱਗ ਜਾਂਦਾ। ਤਾਂ ਰਾਜਾ ਸੋਚਦਾ ਵੀ ਇਹ ਮਹਿਲ ਨੂੰ ਛੱਡ ਕੇ ਮੈਂ ਕਹਿੰਦਾ ਚਲੇ ਜਾਣਾ ਹੀ ਬਿਹਤਰ ਹੈ, ਕਿਉਂਕਿ ਜੇ ਮੈਂ ਇੱਥੇ ਰਿਹਾ ਤਾਂ ਹੋ ਸਕਦਾ ਮੈਨੂੰ ਕੱਲ੍ਹ ਨੂੰ ਉਹ ਭੂਤ ਆ ਜਿਹੜੀ ਜਾਂ ਪ੍ਰੇਤ ਆ ਜਿਹਦਾ ਵਾਸਾ ਇੱਥੇ, ਉਹ ਮੈਨੂੰ ਖਤਮ ਕਰ ਦੇਵੇ। ਤਾਂ ਰਾਜਾ ਮਹਿਲ ਛੱਡ ਕੇ ਉੱਥੋਂ ਜੰਗਲ ਵੱਲ ਤੁਰ ਪੈਂਦਾ। ਅਤੇ ਇੰਨੇ ਨੂੰ ਜਿਹੜੇ ਲੋਕ ਹੁੰਦੇ ਉੱਥੋਂ ਦੇ, ਉਹ ਵੀ ਇਹ ਗੱਲਾਂ ਨੂੰ ਸੱਚ ਮੰਨਣ ਲੱਗ ਜਾਂਦੇ ਆ। ਉਹਨਾਂ ਨੂੰ ਹੁੰਦਾ ਵੀ ਹਾਂ, ਸੱਚਮੁੱਚ ਹੀ ਇਹ ਗੱਲ ਸਹੀ ਹੈ, ਇਹ ਰਾਜ ਕਿਸੇ ਦਾ ਸੀ। ਪਰ ਉਹਨਾਂ ਨੂੰ ਅਸਲ ਗੱਲ ਦਾ ਨਹੀਂ ਕੋਈ ਪਤਾ ਹੁੰਦਾ ਅਤੇ ਉਹ ਵੀ ਰਾਜੇ ਦੇ ਮਗਰ ਹੀ ਉਸ ਗੱਲ ਨੂੰ ਸੱਚ ਮੰਨ ਲੈਂਦੇ ਆ। ਤਾਂ ਰਾਜਾ ਉੱਥੋਂ ਤੁਰ ਪੈਂਦਾ, ਜਾਂਦਾ ਜੰਗਲ ਵੱਲ। ਤਾਂ ਰਾਸਤੇ ਦੇ ਵਿੱਚ ਇੱਕ ਫਕੀਰ ਉਸ ਨੂੰ ਮਿਲ ਜਾਂਦਾ। ਇੱਕ ਬਜ਼ੁਰਗ ਬੈਠਾ ਹੁੰਦਾ, ਉਹ ਉਹਨੂੰ ਮਿਲਦਾ ਰਾਜੇ ਨੂੰ ਅਤੇ ਉਹ ਆਪਣੇ ਕੋਲ ਬਹਾ ਲੈਂਦਾ। ਰਾਜਾ ਉਸ ਕੋਲ ਬੈਠ ਕੇ ਆਪਣੀ ਵਿਆਖਿਆ ਜਿਹੜੇ ਨਾਲ ਹੱਡ ਬੀਤੀ ਹੁੰਦੀ ਆ, ਉਹ ਉਹਨੂੰ ਦੱਸਣ ਲੱਗ ਜਾਂਦਾ ਫਕੀਰ ਨੂੰ। ਫਕੀਰ ਉਹਦੀਆਂ ਗੱਲਾਂ ਸੁਣ ਕੇ ਹੱਸ ਪੈਂਦਾ। ਹੱਸ ਕੇ ਉਸ ਨੂੰ ਕਹਿਣ ਲੱਗ ਜਾਂਦਾ, ਕਹਿੰਦਾ ਜਿਹੜਾ ਤੂੰ ਭੂਤ ਤੋਂ ਡਰਦਾ, ਉਹ ਭੂਤ ਹੋਰ ਕੋਈ ਨਹੀਂ, ਤੇਰੇ ਮਨ ਦਾ ਡਰ ਹੈ।
ਉਹ ਭੂਤ ਕੁਛ ਨਹੀਂ ਹੈਗਾ, ਪਰ ਤੇਰੇ ਮਨ ਦਾ ਡਰ ਹੈ, ਤੇਰਾ ਮਨ ਹੀ ਇੰਨਾ ਡਰ ਗਿਆ ਕਿ ਤੂੰ ਆਪਣੇ ਮਹਿਲ ਤੋਂ ਹੀ ਡਰਨ ਲੱਗ ਗਿਆ। ਭੈ ਇੱਕ ਭੇਸ ਹੈ ਜਿਹੜਾ ਸੱਚ ਨੂੰ ਲੁਕਾਉਂਦਾ ਹੈ। ਤੂੰ ਮੇਰੇ ਨਾਲ ਆਪਣੇ ਮਹਿਲ ਦੇ ਵਿੱਚ ਚੱਲ, ਤੈਨੂੰ ਤੇਰਾ ਭੂਤ ਦਿਖਾਉਂਦਾ ਹਾਂ। ਇਹ ਕਹਿ ਕੇ ਫਕੀਰ ਰਾਜੇ ਨੂੰ ਆਪਣੇ ਨਾਲ ਲੈ ਕੇ ਉਸਦੇ ਮਹਿਲ ਵੱਲ ਤੁਰ ਪੈਂਦਾ। ਰਾਜਾ ਤੇ ਫਕੀਰ ਦੋਹੇਂ ਮਹਿਲ ਦੇ ਵਿੱਚ ਵਾਪਸ ਆਏ ਤਾਂ ਫਕੀਰ ਅੰਦਰ ਦਾਖਲ ਹੋਇਆ ਤੇ ਰਾਜਾ ਵੀ ਉਸਦੇ ਫਕੀਰ ਦੇ ਮਗਰ ਹੀ ਆਪਣੇ ਮਹਿਲ ਦੇ ਵਿੱਚ ਦਾਖਲ ਹੋਇਆ। ਤਾਂ ਉੱਥੇ ਚੁੱਪਚਾਪ ਸ਼ਾਂਤਮਈ ਮਾਹੌਲ ਸੀ। ਰਾਜਾ ਅੰਦਰ ਵੜਦਾ ਤਾਂ ਫਕੀਰ ਇੱਕ ਕੰਧ ਦੇ ਓਹਲੇ ਇੱਕ ਸੀਸਾ ਪਿਆ ਹੁੰਦਾ ਟੁੱਟਿਆ ਹੋਇਆ, ਉਹ ਸੀਸਾ ਚੱਕਦਾ ਤੇ ਰਾਜੇ ਨੂੰ ਕਹਿੰਦੇ, ਇਸ ਸੀਸੇ ਦੇ ਵਿੱਚ ਦੇਖ, ਇਸ ਦੇ ਵਿੱਚ ਤੇਰਾ ਆਪਣਾ ਚਿਹਰਾ ਹੈ। ਰਾਜਾ ਉਹ ਸੀਸੇ ਵਿੱਚ ਦੇਖਦਾ ਤਾਂ ਉਸਨੂੰ ਆਪਣਾ ਚਿਹਰਾ ਦਿਖਾਈ ਦਿੰਦਾ, ਪਰ ਡਰ ਹੌਸਲਾ ਹਾਰ ਜਾਣ ਵਾਲੀ ਇੱਕ ਝਲਕ ਦੇ ਨਾਲ ਫਕੀਰ ਨੇ ਕਿਹਾ, ਜੇ ਤੂੰ ਇਸ ਨੂੰ ਅੱਖਾਂ 'ਚ ਅੱਖਾਂ 'ਚ ਪਾ ਕੇ ਦੇਖ ਲੈਂਦਾ ਤਾਂ ਇਹ ਤੇਰਾ ਵਹਿਮ ਨਿਕਲ ਜਾਂਦਾ ਤੇ ਇਹ ਸਾਏ ਦੇ ਵਾਂਗ ਗਾਇਬ ਹੋ ਜਾਂਦਾ। ਤਾਂ ਦੋਸਤੋ, ਇੰਨੀ ਗੱਲ ਸੁਣ ਕੇ ਰਾਜਾ ਆਪਣੇ ਰਾਜ ਦੇ ਵਿੱਚ ਵਾਪਸ ਰਾਜ ਕਰਨ ਲੱਗਾ। ਸੋ ਇਹ ਛੋਟੀ ਜਿਹੀ ਕਹਾਣੀ ਸੀ, ਤੁਹਾਨੂੰ ਕਿਸ ਤਰ੍ਹਾਂ ਲੱਗੀ ਜ਼ਰੂਰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਪੇਜ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਕਰ ਲਿਓ ਤੇ ਆਪਣੇ YouTube channel ਤੇ ਦੇਖ ਰਹੇ ਹੋ, YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਜੀ ਸਾਰਿਆਂ ਦਾ।